ਹਾਂਜੀ ਠੇਕੇਦਾਰ ਜੀ, ਅੱਜ ਕੀ ਪ੍ਰੋਗਰਾਮ ਕਰਾਇਆ ਗਿਆ? ਲਾਲਜੀਤ ਭੁੱਲਰ ਜੀ ਤੁਹਾਡੇ ਗ੍ਰਹਿ ਵਿਖੇ ਆਏ ਸੀ।
ਦੇਖੋ ਜੀ, ਅੱਜ ਸਾਡੇ ਗ੍ਰਹਿ ਵਿਖੇ ਲਾਲਜੀਤ ਸਿੰਘ ਭੁੱਲਰ ਇਲੈਕਸ਼ਨ ਪ੍ਰੋਗਰਾਮ ਦੇ ਤਹਿਤ ਆਏ ਸੀ, ਜੋ ਕਿ ਪਾਰਲੀਮੈਂਟ ਦੀ ਇਲੈਕਸ਼ਨ ਚੱਲ ਰਹੀ ਆ। ਸਰਦਾਰ ਲਾਲਜੀਤ ਸਿੰਘ ਭੁੱਲਰ ਹੋਣੀ ਸਾਡੇ ਖਡੂਰ ਸਾਹਿਬ ਹਲਕੇ ਤੋਂ ਪਾਰਲੀਮੈਂਟ ਦੇ ਉਮੀਦਵਾਰ ਆ। ਅਸੀਂ ਅੱਜ ਉਹਨਾਂ ਨੂੰ ਜਿਤਾਉਣ ਵਾਸਤੇ, ਵੋਟਾਂ ਪਾਉਣ ਵਾਸਤੇ ਆਪਣੇ ਭੈਣ ਭਰਾਵਾਂ ਦਾ, ਸਹਿਯੋਗੀਆਂ ਦਾ, ਵਲੰਟੀਅਰਾਂ ਦਾ ਔਰ ਪੰਚਾਂ ਸਰਪੰਚਾਂ ਦਾ ਪਿੰਡ ਵਿਖੇ ਆਪਣੇ ਗ੍ਰਹਿ ਵਿਖੇ ਪ੍ਰੋਗਰਾਮ ਰੱਖਿਆ ਸੀ। ਅੱਜ ਵਿਸ਼ਵਾਸ ਦਿਵਾਇਆ ਭੁੱਲਰ ਸਾਹਿਬ ਨੂੰ ਕਿ ਅਸੀਂ ਤਗੜੇ ਹੋ ਕੇ ਪੂਰੀ ਮਿਹਨਤ ਦੇ ਨਾਲ, ਤਨਦੇਹੀ ਦੇ ਨਾਲ ਮਿਹਨਤ ਕਰਕੇ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਪਿੰਡ ਵਿੱਚੋਂ ਅਤੇ ਇਲਾਕੇ ਵਿੱਚੋਂ ਜਿਤਾ ਕੇ ਵੱਡੀ ਲੀਡ ਨਾਲ ਭੇਜਾਂਗੇ।
ਇਸ ਮੌਕੇ ਲੋਕਾਂ ਨੇ ਕੋਈ ਸ਼ਮੂਲੀਅਤ ਵੀ ਕੀਤੀ ਪਾਰਟੀ ਵਿੱਚ?
ਬਿਲਕੁਲ ਜੀ, ਕਾਫੀ ਲੋਕਾਂ ਨੇ ਸ਼ਮੂਲੀਅਤ ਕੀਤੀ। ਮੈਨੂੰ ਤਾਂ ਇੱਦਾਂ ਲੱਗਦਾ ਕਿ ਸ਼ਮੂਲੀਅਤ ਦਾ ਹੜ੍ਹ ਆ ਗਿਆ। ਹਰ ਰੋਜ਼ ਸਾਡੇ ਸੱਜਣ ਮਿੱਤਰ ਸਾਡੇ ਨਾਲ ਗੱਲਬਾਤ ਕਰਦੇ ਆ। ਅਸੀਂ ਸਵੇਰੇ ਪਹਿਲੇ ਟਾਈਮ ਉਹਨਾਂ ਨੂੰ ਮੰਤਰੀ ਸਾਹਿਬ ਦੇ ਗ੍ਰਹਿ ਵਿਖੇ ਲੈ ਕੇ ਜਾਂਦੇ ਹਾਂ, ਉੱਥੇ ਜਾ ਕੇ ਉਹਨਾਂ ਦਾ ਪਾਰਟੀ ਵਿੱਚ ਸ਼ਮੂਲੀਅਤ ਕਰਾਉਂਦੇ ਹਾਂ। ਉਹ ਸਾਡੇ ਪਿੰਡ ਦੀ ਲਗਭਗ ਜਿਹੜੀ ਮੌਜੂਦਾ ਪੰਚਾਇਤ ਸੀ, ਕਾਫੀ ਹਿੱਸਾ, ਯਾਨੀ ਕਿ ਗਿਣਤੀ ਦੇ ਕੋਈ ਦੋ ਚਾਰ ਛੱਡ ਕੇ ਤੇਰਾਂ ਮੈਂਬਰ ਸੀਗੇ, ਸਰਪੰਚ ਸੀਗਾ, ਮੌਜੂਦਾ ਸਰਪੰਚ ਵੀ ਸ਼ਾਮਲ ਹੋ ਗਿਆ। ਮੈਂ ਬਲਾਕ ਦਾ ਪ੍ਰਧਾਨ ਸੀ ਕਾਂਗਰਸ ਦਾ, ਮੈਂ ਵੀ ਸ਼ਾਮਲ ਹੋਇਆ ਔਰ ਕਾਂਗਰਸ ਪਾਰਟੀ ਦੇ ਮੈਂਬਰ ਵੀ ਸ਼ਾਮਲ ਹੋਏ ਤੇ ਅੱਜ ਵੱਡੀ ਗਿਣਤੀ ਵਿੱਚ ਉਪਰਾਲਾ ਕਰਕੇ ਸਾਰਿਆਂ ਨੇ ਇਕੱਠ ਕਰਕੇ ਤੇ ਲਾਲਜੀਤ ਸਿੰਘ ਭੁੱਲਰ ਨੂੰ ਵਿਸ਼ਵਾਸ ਦਿਵਾਇਆ ਕਿ ਵੱਡੀ ਤੋਂ ਵੱਡੀ ਲੀਡ ਨਾਲ ਇਸ ਸਭਰਾ ਪਿੰਡ ਤੋਂ ਜਿਤਾਵਾਂਗੇ।
ਧੰਨਵਾਦ। ਆਮ ਆਦਮੀ ਪਾਰਟੀ ਨੂੰ ਕੀ ਕਹਿਣਾ ਚਾਹੋਗੇ ਜੀ?
ਅੱਜ ਪਿੰਡ ਸਭਰਾ ਦੇ ਪਿੰਡ ਦੇ ਬਾਹਰ-ਬਾਹਰ ਸਾਡੀਆਂ ਬਾਈਕਾਂ ਤੇ ਸਰਦਾਰ ਸੁ- ਸੁਖਪਾਲ ਸਿੰਘ ਬੀਕੇਕੇ ਪਰਿਵਾਰ ਤੇ ਸਰਦਾਰ ਬਾਜ ਸਿੰਘ ਬੀਕੇਕੇ ਪਰਿਵਾਰ ਦੇ ਅਗਵਾਈ ਦੇ ਵਿੱਚ ਸੈਂਕੜੇ ਪਰਿਵਾਰ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਏ ਆ। ਤੇ ਹੋਰ ਵੀ ਸਾਡੀਆਂ ਤਿੰਨ ਚਾਰ ਮੀਟਿੰਗਾਂ ਹੋਈਆਂ ਸਭਰਾ ਪਿੰਡ ਦੇ ਵਿੱਚ, ਵੱਡੀਆਂ ਮੀਟਿੰਗਾਂ, ਜਿਹਦੇ ਵਿੱਚ ਹਰ ਮੀਟਿੰਗ ਦੇ ਵਿੱਚ ਸੈਂਕੜੇ ਸੈਂਕੜੇ ਪਰਿਵਾਰ ਆਮ ਆਦਮੀ ਪਾਰਟੀ 'ਚ ਆਏ ਆ। ਤੇ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਵੱਡੀ ਲੀਡ ਨਾਲ ਮੇਰੇ ਹਲਕੇ ਦੇ ਭੈਣਾਂ ਭਰਾਵਾਂ ਨੇ, ਸਪੋਰਟਰਾਂ ਨੇ ਵੋਟਾਂ ਪਾ ਕੇ ਦਾਸ ਨੂੰ ਐਮ ਐਲ ਏ ਬਣਾਇਆ, ਵਜ਼ੀਰ ਬਣਾਇਆ, ਹੁਣ ਉਸੇ ਤਰ੍ਹਾਂ ਹੀ ਲੋਕ ਸਭਾ ਖਡੂਰ ਸਾਹਿਬ ਦੇ ਲੋਕ ਵੱਡੀ ਲੀਡ ਨਾਲ ਜਿਤਾ ਕੇ ਦਾਸ ਨੂੰ ਲੋਕ ਸਭਾ 'ਚ ਭੇਜਣਗੇ। ਤੇ ਸਾਡੇ ਜਿੰਨੇ ਵੀ ਵੱਡੇ ਮੁੱਦੇ ਆ, ਸਭ ਤੋਂ ਵੱਡਾ ਮੁੱਦਾ ਤੇ ਇਹ ਆ ਸਾਡੇ ਬੇਰੁਜ਼ਗਾਰੀ ਬੜੀ ਆ, ਇੰਡਸਟਰੀ ਦੀ ਬੜੀ ਵੱਡੀ ਲੋੜ ਆ। ਸੈਂਟਰ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣ ਜਾਣੀ ਐਰਕਾਂ, ਪ੍ਰਮਾਤਮਾ ਕਿਰਪਾ ਕਰੇ, ਮੋਦੀ ਨੂੰ ਐਰਕਾਂ ਲੋਕ ਹਰਾ ਦੇਣਗੇ, ਨਵੀਂ ਸਰਕਾਰ ਬਣੂਗੀ, ਨਵੇਂ ਸਿਰਿਓਂ ਪੈੜਾਂ ਪੈਣਗੀਆਂ, ਚੰਗੀ ਸਰਕਾਰ ਬਣੂਗੀ ਤੇ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਭਾਈਵਾਲ ਹੋਊਗੀ, ਇੰਡਸਟਰੀ ਲੈ ਕੇ ਆਵਾਂਗੇ, ਸਾਡੀਆਂ ਧੀਆਂ ਸਾਡੇ ਪੁੱਤਾਂ ਨੂੰ ਨੌਕਰੀਆਂ ਮਿਲਣਗੀਆਂ। ਜਿਹੜਾ ਕੋਈ ਮਜ਼ਦੂਰੀ ਕਰਨ ਵਾਲਾ ਉਹ ਮਜ਼ਦੂਰੀ ਕਰੂਗਾ, ਜਿਹੜਾ ਕੋਈ ਪੜ੍ਹਿਆ ਲਿਖਿਆ ਉਹ ਸੀਏ ਦਾ ਕੰਮ, ਕੰਪਿਊਟਰ ਦਾ ਕੰਮ ਕਰੂਗਾ। ਤੇ ਨਾਲ ਸਭ ਤੋਂ ਵੱਡਾ ਕੰਮ ਹੈ ਸਾਡਾ ਜਿਹੜਾ ਦਰਿਆ ਦਾ ਏਰੀਆ।
ਲੋਕ ਸਭਾ ਖਡੂਰ ਸਾਹਿਬ ਦੇ ਵਿੱਚ ਮੈਨੂੰ ਲੱਗਦਾ ਪੰਜਾਬ ਤੋਂ ਸਭ ਤੋਂ ਜ਼ਿਆਦਾ ਹੜ੍ਹ ਪੀੜਤ ਏਰੀਆ ਆਉਂਦਾ। ਪਰਮਾਤਮਾ ਕਰੇ ਜ਼ਿਆਦਾ ਬਾਰਿਸ਼ ਹੀ ਨਾ ਹੋਵੇ, ਪਰ ਜੇ ਜ਼ਿਆਦਾ ਬਾਰਿਸ਼ ਹੁੰਦੀ ਆ ਬੰਨ੍ਹ ਟੁੱਟਣ ਦਾ ਖਤਰਾ ਰਹਿੰਦਾ ਤੇ ਬੰਨ੍ਹ ਟੁੱਟਦੇ ਵੀ ਆਏ ਆ। ਚੰਗੀ ਮੋਟੀ ਦੀਵਾਰ ਪੱਥਰਾਂ ਦੀ ਬਣਵਾਵਾਂਗੇ ਬੰਨਾਂ ਦੇ ਨਾਲ, ਤਾਂ ਜੋ ਜੇ ਜ਼ਿਆਦਾ ਬਰਸਾਤ ਹੋਵੇ ਤੇ ਬੰਨਾਂ ਦੇ ਵਿੱਚ ਹੀ ਪਾਣੀ ਚੱਲੇ, ਬੰਨਾਂ ਦੇ ਬਾਹਰ ਨਾ ਪਾਣੀ ਆਵੇ। ਤੇ ਬੰਨਾਂ ਦੇ ਵਿੱਚ ਵੀ ਜਿਹੜੀ ਜ਼ਮੀਨ ਆ ਉਹ ਤਕਰੀਬਨ ਸਾਰੀ ਦੀ ਸਾਰੀ ਲੋਕਾਂ ਦੀ ਮਾਲਕੀ, ਕਿਸਾਨਾਂ ਦੀ ਮਾਲਕੀ ਆ। ਸਰਕਾਰ ਨੇ ਕੋਈ ਥੋੜ੍ਹੀ ਬਹੁਤੀ ਐਕਵਾਇਰ ਕੀਤੀ ਆ ਜਿੱਥੇ ਕੋਈ ਜਾਂ ਹੈਡ ਬਣਿਆ ਆ ਜਾਂ ਜ਼ਿਆਦਾ ਹੀ ਦਰਿਆ ਦੇ ਵਿੱਚ ਆ ਜਿੱਥੇ ਪਾਣੀ ਖੜ੍ਹਾ ਰਹਿੰਦਾ। ਬਹੁਤੀ ਜ਼ਮੀਨ ਕਿਸਾਨਾਂ ਦੀ ਮਾਲਕੀ ਆ। ਕੋਸ਼ਿਸ਼ ਕਰਾਂਗੇ ਕਿ ਕਿਸਾਨਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਵੇ, ਜੋ ਬਜ਼ਾਰੀ ਕੀਮਤ ਆ ਉਹ ਸਰਕਾਰ ਦੇਵੇ ਤੇ ਬਜ਼ਾਰੀ ਕੀਮਤ 'ਤੇ ਦੇ ਕੇ ਇੱਥੋਂ ਜ਼ਮੀਨ ਕਿਸਾਨ ਆਪਦੀ ਤੇ ਬਾਹਰਲੇ ਬੰਨੇ ਆਪਦੀ ਜ਼ਮੀਨ ਬਣਾ ਲੇ। ਕਿਉਂਕਿ ਕਿਸਾਨ ਜਿਹਦੀ ਜ਼ਮੀਨ ਜੇ ਦਸ ਏਕੜ ਜਾਂ ਪੰਜ ਏਕੜ ਸਾਰੀ ਦਰਿਆ 'ਚ ਆ, ਉਹ ਤੇ ਹਰ ਸਾਲ ਹੀ ਝੋਨਾ ਮਾਰਿਆ ਜਾਂਦਾ। ਤੇ ਕਈ ਵਾਰਾਂ ਤੇ ਇਹ ਹੁੰਦਾ ਵੀ ਜਿਵੇਂ ਹੁਣ ਐਰਕਾਂ ਦੋ ਮਹੀਨੇ ਪਾਣੀ ਚੱਲਿਆ, ਸੱਠ ਦਿਨ ਜਦੋਂ ਝੋਨੇ ਦੇ ਸੀਜ਼ਨ ਪਾਣੀ ਆਇਆ, ਕਿਤੇ ਉਹ ਪੰਜ ਸੱਤ ਫੁੱਟ ਪੁੱਟੀ ਗਈ ਆ ਜ਼ਮੀਨ ਤੇ ਕਿਤੇ ਪੰਜ ਪੰਜ ਸੱਤ ਸੱਤ ਫੁੱਟ ਰੇਤ ਪੈ ਗਈ ਆ। ਤੇ ਕਈ ਵਿਚਾਰੇ ਸਾਡੇ ਕਿਸਾਨ ਕਈਆਂ ਨੇ ਤੇ ਪੈਸੇ ਪੂਸੇ ਲਾ ਕੇ ਪੱਧਰੀ ਕਰ ਲਈ, ਜਿਹਦੀ ਬੰਨੋਂ ਇੱਧਰ ਹੈਗੀ ਜ਼ਮੀਨ, ਚਾਰ ਪੈਸੇ ਜਿਹਦੇ ਕੋਲ ਹੈਗੇ ਤੇ ਜਿਹਦੀ ਸਾਰੀ ਉੱਧਰ ਹੀ, ਉਹਨਾਂ ਕੋਲ ਤੇ ਕਈਆਂ ਕੋਲ ਵਿਚਾਰਿਆਂ ਕੋਲ ਕਣਕ ਵੀ ਨਹੀਂ ਬੀਜੀ ਗਈ। ਬੜੀ ਤਰਾਸਦੀ ਹੋਈ, ਬੜਾ ਨੁਕਸਾਨ ਹੋਇਆ। ਤੇ ਇਹ ਨੁਕਸਾਨ ਜਿਹੜੇ ਆ ਇਹਦੀ ਭਰਪਾਈ ਤਾਂ ਨਹੀਂ ਹੋ ਸਕਦੀ, ਪਰ ਕਿਤੇ ਨਾ ਕਿਤੇ ਜੇ ਜਿਹੜਾ ਅਠਾਹਠ ਸੌ ਰੁਪਈਆ ਮੁਆਵਜ਼ਾ ਸੈਂਟਰ ਦਿੰਦੀ ਆ, ਉਹ ਵੀ ਮੁਆਵਜ਼ਾ ਵਧਾ ਕੇ ਪੰਜਾਹ ਹਜ਼ਾਰ ਰੁਪਈਆ ਸਾਡੀ ਸਰਕਾਰ ਬਣਦੀ ਆ, ਪੰਜਾਹ ਹਜ਼ਾਰ ਰੁਪਈਆ ਕਰਾਵਾਂਗੇ ਤਾਂ ਜੋ ਕਿਸਾਨ ਦੀ ਕੁਝ ਨਾ ਕੁਝ ਮਦਦ ਹੋ ਸਕੇ। ਤੇ ਨਾਲ ਜਿਹੜੇ ਸਾਡੇ ਮਜ਼ਦੂਰ ਪਰਿਵਾਰ ਐਸਸੀ ਤੇ ਬੀਸੀ ਪਰਿਵਾਰ, ਜਦੋਂ ਫਸਲਾਂ ਬਰਬਾਦ ਹੋ ਜਾਂਦੀਆਂ ਤੇ ਇਹਨਾਂ ਪਰਿਵਾਰਾਂ ਨੇ ਇੱਥੇ ਮਜ਼ਦੂਰੀ ਕਰਨੀ ਹੁੰਦੀ, ਉਹਨਾਂ ਦੀ ਮਜ਼ਦੂਰੀ ਵੀ ਖਤਮ ਹੋ ਜਾਂਦੀ ਆ। ਐਸਸੀ ਤੇ ਬੀਸੀ ਪਰਿਵਾਰਾਂ ਲਈ ਮਜ਼ਦੂਰੀ ਦੇ ਤੌਰ ਤੇ ਸੈਂਟਰ ਗੌਰਮੈਂਟ ਬੰਦ ਤੇ ਸਾਡੀ ਇੰਡੀਆ ਅਲਾਇੰਸ ਦੀ ਦੋ ਤਿੰਨ ਹਜ਼ਾਰ ਰੁਪਈਆ ਅਠਾਰਾਂ ਸਾਲ ਤੋਂ ਉੱਪਰ ਦੀ ਉਮਰ ਦੇ ਜਿਹੜੇ ਬਾਲਗ ਬੱਚੇ ਜਾਂ ਬੀਬੀਆਂ ਹੋਣਗੀਆਂ ਉਹਨਾਂ ਲਈ ਲੈ ਕੇ ਆਵਾਂਗੇ ਪੈਕੇਜ, ਤਾਂ ਜੋ ਉਹਨਾਂ ਦਾ ਘਰ ਚੱਲਦਾ ਰਹੇ, ਚੁੱਲ੍ਹਾ ਚੱਲਦਾ ਰਹੇ, ਰੋਟੀ ਪੱਕਦੀ ਰਹੇ। ਗਰੀਬ ਪਰਿਵਾਰਾਂ ਦੀ ਵੀ ਸਾਰ ਲਵਾਂਗੇ, ਬਾਂਹ ਬਣਾਂਗੇ। ਪਰਮਾਤਮਾ ਕਿਰਪਾ ਕਰੇ ਤੇ ਵੋਟਰਾਂ ਸਪੋਰਟਰਾਂ ਨੂੰ ਇਹ ਅਪੀਲ ਆ, ਵੱਡੀ ਲੀਡ ਨਾਲ ਆਪਦੇ ਭਰਾ ਨੂੰ ਜਿਤਾਓ ਤੇ ਜਿਤਾ ਕੇ ਲੋਕ ਸਭਾ 'ਚ ਭੇਜੋ।
ਭੁੱਲਰ ਸਾਹਿਬ, ਤਲਬੀਰ ਗਿੱਲ ਜੀ ਸ਼ਾਮਲ ਹੋਏ ਨੇ ਔਰ ਉਹਨਾਂ ਨੇ ਵੀ ਦੱਸਿਆ ਕਿ ਮੈਂ ਘਰੇ ਦੱਸ ਕੇ ਨਹੀਂ ਗਿਆ ਤੇ ਪਰਿਵਾਰ ਨੇ ਵੀ ਬੜਾ ਇਤਰਾਜ਼ ਜਤਾਇਆ, ਪਰ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਮੈਂ ਗਿਆ ਉਹ ਔਰ ਆਪਣੀ ਇੰਟਰਵਿਊ ਦੌਰਾਨ ਭਾਵੁਕ ਵੀ ਹੋਏ। ਕਿਵੇਂ ਵੇਖਦੇ ਹੋ ਕਿੰਨਾ ਬਲ ਜਿਹੜਾ ਆਮ ਆਦਮੀ ਪਾਰਟੀ ਨੂੰ ਮਿਲਿਆ, ਇੱਕ ਵੱਡਾ ਚਿਹਰਾ ਜਿਹੜਾ ਉਹ ਸ਼ਾਮਲ ਹੁੰਦਾ ਹੈ?
ਦੇਖੋ, ਜਦੋਂ ਕੋਈ ਚੰਗਾ ਇਨਸਾਨ ਪਾਰਟੀ ਆਪਦੀ ਨੂੰ ਛੱਡ ਕੇ ਦੂਜੀ ਪਾਰਟੀ 'ਚ ਆਉਂਦਾ ਤੇ ਉਹਦੇ ਨਾਲ ਬਲ ਤੇ ਮਿਲਦਾ ਹੀ ਆ।
ਜੀ
ਹੁਣ ਤਲਬੀਰ ਗਿੱਲ ਦਾ ਅੰਮ੍ਰਿਤਸਰ ਦੇ ਵਿੱਚ ਬੜਾ ਅਸਰ ਰਸੂਖ ਆ।
ਜੀ
ਜੇ ਆਪਾਂ ਅਕਾਲੀ ਦਲ ਦੇ ਵਿੱਚ ਵੇਖੀਏ, ਸੁਖਬੀਰ ਬਾਦਲ ਤੋਂ ਬਾਅਦ ਮਜੀਠੀਆ ਦੋ ਨੰਬਰ ਲੀਡਰ ਹੀ ਦੋ ਹਜ਼ਾਰ ਸੱਤ ਤੋਂ ਸਤਾਰਾਂ ਤਾਈਂ, ਤੇ ਮਜੀਠੀਏ ਤੋਂ ਬਾਅਦ ਤਲਬੀਰ ਗਿੱਲ ਦੀ ਚੱਲਦੀ ਰਹੀ।
ਜੀ ਜੀ
ਉਹਨੇ ਲੋਕਾਂ ਦੇ ਕੰਮ ਵੀ ਕੀਤੇ ਆ, ਲੋਕ ਜੁੜੇ ਵੀ ਆ।
ਜੀ।
ਤੇ ਤਲਬੀਰ ਗਿੱਲ ਨੇ ਆਪ ਕਿਹਾ ਵੀ ਮੈਂ ਸੇਵਾਦਾਰ ਆ, ਸੇਵਾ ਕਰਨ ਵਾਲਾ ਬੰਦਾ ਆ, ਤੇ ਮੈਨੂੰ ਅਕਾਲੀ ਦਲ ਦੇ ਵਿੱਚ ਇਹ ਸੇਵਾ ਨਹੀਂ ਕਰਨ ਦਿੰਦੇ, ਤੇ ਮੈਂ ਹੁਣ ਚੰਗੀ ਪਾਰਟੀ ਮੈਨੂੰ ਲੱਗੀ ਆ, ਸਰਦਾਰ ਭਗਵੰਤ ਸਿੰਘ ਮਾਨ ਚੰਗੇ ਇਨਸਾਨ ਨੇ, ਆਮ ਆਦਮੀ ਪਾਰਟੀ ਚੰਗੀ ਪਾਰਟੀ ਆ, ਤੇ ਮੈਂ ਚੰਗੀ ਪਾਰਟੀ ਕਰਕੇ ਹੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ 'ਚ ਆਇਆ। ਤੇ ਇਹ ਮੈਂ ਇਹ ਨਹੀਂ ਕਹਿੰਦਾ ਵੀ ਇਕੱਲੇ ਅੰਮ੍ਰਿਤਸਰ ਏਰੀਏ 'ਚ, ਸਾਡੇ ਖੇਮਕਰਨ ਏਰੀਏ 'ਚ ਵੀ ਤਲਵੀਰ ਗਿੱਲ ਦੀਆਂ ਰਿਸ਼ਤੇਦਾਰੀਆਂ, ਇੱਥੇ ਵੀ ਸਾਨੂੰ ਵਾਧੂ ਵੋਟ ਬੈਂਕ ਦਾ ਫਾਇਦਾ ਆ। ਜਦੋਂ ਕੋਈ ਚੰਗਾ ਇਨਸਾਨ ਆਉਂਦਾ, ਉਹਦੇ ਨਾਲ ਕਈ ਵਾਰ ਰੋਲ ਮਾਡਲ ਦੇ ਤੌਰ 'ਤੇ ਹੀ ਕਈ ਨੌਜਵਾਨ ਜੁੜੇ ਹੁੰਦੇ ਕਈਆਂ ਲੀਡਰਾਂ ਨਾਲ, ਉਹ ਦੂਜੇ ਹਲਕਿਆਂ ਦੇ ਵਿੱਚ ਵੀ ਉਹਨੂੰ ਬੰਦੇ ਨੂੰ ਮੰਨਦੇ ਆ ਵੀ ਇਹ ਚੰਗਾ ਬੰਦਾ। ਅਤੇ ਜਦੋਂ ਚੰਗਾ ਇਨਸਾਨ ਕਿਸੇ ਪਾਰਟੀ 'ਚ ਜਾਂਦਾ, ਉਹਦੇ ਨਾਲ ਚੰਗੇ ਬੰਦੇ ਹੋਰ ਵੀ ਆ ਜਾਂਦੇ ਆ। ਵਧੀਆ ਬਲ ਮਿਲਿਆ, ਵਧੀਆ ਇਨਸਾਨ।
ਧੰਨਵਾਦ।
ਮੰਤਰੀ ਜੀ, ਅੱਜ ਮਿੰਟਾਂ ਦੀ ਬੀਜੇਪੀ ਛੱਡ ਕੇ
ਧੰਨਵਾਦ।
ਹਾਂਜੀ।
ਅਲਵਿਦਾ ਕਹਿ ਕੇ ਅੱਜ ਆਮ ਪਾਰਟੀ ਸ਼ਾਮਲ ਹੋਏ ਆ, ਕੀ ਕਹਿਣਾ ਚਾਹੋਗੇ?
ਵੇਖੋ, ਬੀਜੇਪੀ ਦੇ ਵਿੱਚ ਜਿੰਨੇ ਵੀ ਸਾਡੇ ਭਰਾ ਨੇ, ਸਾਰੇ ਸਤਿਕਾਰਯੋਗ ਆ। ਮੈਂ ਤਾਂ ਸਾਰੇ ਬੀਜੇਪੀ ਵਾਲਿਆਂ ਨੂੰ ਬੇਨਤੀ ਕਰੂੰਗਾ ਕਿ ਤਗੜੇ ਹੋ ਕੇ ਆਪਦੇ ਭਰਾ ਦਾ ਸਾਥ ਦਿਓ। ਤੁਹਾਡੇ ਹਲਕੇ ਦੇ ਵਿੱਚ ਸਰਦਾਰੀ ਆਉਣੀ ਆ। ਜਿਹੜੇ ਵਿਕਾਸ ਮਿੰਟਾ ਜੀ ਆ, ਇਹਨਾਂ ਦਾ ਬੀਜੇਪੀ 'ਚ ਚੰਗਾ ਰੁਤਬਾ ਹੈ, ਚੰਗਾ ਸਰਸੂਖ ਹੈ ਇਹਨਾਂ ਦਾ ਸ਼ਹਿਰ ਦੇ ਵਿੱਚ। ਚੰਗੇ ਪਰਿਵਾਰਾਂ ਦੇ ਵਿੱਚੋਂ ਮਿੰਟਾ ਜੀ ਵਿਆਹੇ ਆ, ਚੰਗੇ ਪਰਿਵਾਰ 'ਚ ਰਹਿਣ ਸਹਿਣ ਆ, ਚੰਗੀਆਂ ਰਿਸ਼ਤੇਦਾਰੀਆਂ। ਅਤੇ ਮੈਂ ਤਾਂ ਬੇਨਤੀ ਕਰੂੰਗਾ ਕਿ ਬੀਜੇਪੀ ਦਾ ਜਿਹੜਾ ਕੈਂਡੀਡੇਟ ਆ, ਉਹਨੇ ਕਿਤੇ ਆਉਣਾ ਵਿਚਾਰੇ ਨੇ ਪੰਜਵੇਂ ਸੱਤਵੇਂ ਨੰਬਰ 'ਤੇ, ਅਤੇ ਜਿੰਨੇ ਹੋਰ ਵੀ ਸਾਥੀ ਆ, ਪੱਟੀ ਹਲਕੇ ਨੂੰ ਮਾਣ ਮਿਲਣਾ, ਪੱਟੀ ਸ਼ਹਿਰ ਨੂੰ ਮਾਣ ਮਿਲਣਾ। ਬੀਜੇਪੀ 'ਚ ਜਿੰਨੇ ਵੀ ਸਤਿਕਾਰਯੋਗ ਲੀਡਰ ਆ, ਆਪਦੇ ਭਰਾ ਦਾ ਸਾਥ ਦਿਓ, ਭਰਾ ਨਾਲ ਖੜੋ, ਡਟੋ। ਉਹ ਨਾ ਹੋਵੇ ਕੋਈ ਆਜ਼ਾਦ ਯੂਥ ਜਾਂ ਕੋਈ ਦੂਜਾ ਤੀਜੇ ਬੰਦੇ ਨੂੰ ਵੋਟਾਂ ਦਾ ਫਾਇਦਾ ਹੋ ਜੇ। ਅਤੇ ਤਗੜੇ ਹੋ ਕੇ ਆਪਦੇ ਭਰਾ ਨੂੰ, ਜਿਹੜੀ ਬੀਜੇਪੀ ਨੂੰ ਵੋਟ ਪਾਉਣੀ, ਉਹ ਤੇ ਵੋਟ ਤੁਹਾਡੀ ਖਰਾਬ ਜਾਣੀ ਆ।
ਜੀ।
ਆਪਦੇ ਪੁੱਤ ਨੂੰ, ਆਪਦੇ ਭਰਾ ਨੂੰ, ਦਾਸ ਨੂੰ ਵੋਟ ਦਿਓ, ਤਾਂ ਜੋ ਜਿਹੜੀ ਜਿੱਤ ਹੋਣੀ ਉਹਦੀ ਲੀਡ ਹੋਰ ਵਧਾ ਸਕੀਏ।
ਧੰਨਵਾਦ।